ਹੀ ਹਾਥੀ ਸਾਹਮਣੇ ਆਇਆ, ਭਾਈ ਬਚਿੱਤਰ ਸਿੰਘ ਜੀ ਨੇ ਘੋੜੇ ਦੀਆਂ ਰਕਾਬਾਂ ਵਿੱਚ ਪੈਰ ਰੱਖ ਕੇ ਛੱਡਿਆ ਜੈਕਾਰਾ, ਐਸਾ ਪਾਰ ਕੀਤਾ ਕਿ ਤਵੀਆਂ ਨੂੰ ਚੀਰਦੀ ਨਾਗਣੀ ਹਾਥੀ ਦੇ ਮੱਥੇ ਵਿੱਚ ਜਾ ਕੇ ਵੱਜਦੀ ਆ। ਤੇ ਹਾਥੀ ਪਿੱਛੇ ਨੂੰ ਭੱਜਦਾ, ਪਹਾੜੀਆਂ ਦੀਆਂ ਫੌਜਾਂ ਨੂੰ ਲਤਾੜਦਾ ਹੋਇਆ। ਬਾਹਾਂ ਵਿੱਚ ਤਾਕਤ ਭਰੀ ਆ ਨਾ ਗੁਰੂ ਗੋਬਿੰਦ ਸਿੰਘ ਜੀ ਨੇ। ਨਹੀਂ ਤੇ ਆਮ ਸਾਡਾ ਦਿਮਾਗ ਕਹਿੰਦਾ ਵੀ ਇੱਕ ਹਾਥੀ ਨੂੰ ਵੀ ਮਸਤੇ ਹੋਏ ਹਾਥੀ ਨਾਲ ਇੱਕ ਮਨੁੱਖ ਕਿਵੇਂ ਟਾਕਰਾ ਕਰ ਸਕਦਾ ਹੈ? ਪਰ ਜਿਹੜਾ ਗੁਰੂ ਜੀ ਦਾ ਪੱਲਾ ਫੜ ਲਵੇ, ਉਹ ਕਰ ਸਕਦਾ ਹੈ। ਪਤਲਾ ਜਿਹਾ ਸਰੀਰ ਸੀ, ਮਧਰਾ ਜਿਹਾ ਕੱਦ ਸੀ ਭਾਈ ਬਚਿੱਤਰ ਸਿੰਘ ਦਾ, ਪਰ ਬਾਹਾਂ ਵਿੱਚ ਕਿੰਨੀ ਤਾਕਤ ਸੀ ਕਿ ਹਾਥੀ ਨੂੰ ਵੀ ਭਜਾ ਦਿੱਤਾ। ਹੋਲੇ ਮਹੱਲੇ ਵਾਲੇ ਦਿਨ ਗੁਰੂ ਜੀ ਪੇਪਰ ਲੈਂਦੇ ਸੀ ਵੀ ਕਿਹਦੀ।